ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਵੀ ਘਰ ਬਣਾਉਣ ਬਾਰੇ ਸੋਚ ਰਹੇ ਹੋ ਤੇ ਤੁਹਾਡਾ ਵੀ ਛੋਟਾ ਪਰਿਵਾਰ ਹੈ ਤੇ ਛੋਟਾ ਘਰ ਬਣਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਵਾਸਤੇ ਆਪਾਂ ਇਹ ਘਰ ਲੈ ਕੇ ਆਏ ਹਾਂ ਦੋਸਤੋ। ਬਹੁਤ ਸੋਹਣਾ ਮਕਾਨ ਬਣਿਆ ਹੋਇਆ ਹੈ। ਸਿਰਫ 1300 ਸਕੁਅਰ ਫੁੱਟ ਏਰੀਏ ਦੇ ਵਿੱਚ ਇਹ ਘਰ ਬਣਿਆ ਹੋਇਆ ਹੈ ਤੇ ਇਸ ਤੇ ਲਾਗਤ ਕਿੰਨੀ ਆਈ ਹੈ ਤੇ ਅੰਦਰੋਂ ਕਿਵੇਂ ਦੀ ਕੋਠੀ ਬਣੀ ਹੋਈ ਹੈ, ਕੀ ਪਲਾਨ ਹੈ ਕੋਠੀ ਦਾ, ਸਾਰਾ ਤੁਹਾਨੂੰ ਆਪਾਂ ਇਸ ਵੀਡੀਓ ਰਾਹੀਂ ਦਿਖਾਵਾਂਗੇ। ਪੂਰੀ ਵੀਡੀਓ ਵੇਖਿਓ। ਤੇ ਕੋਠੀ ਬਹੁਤ ਸੋਹਣੀ ਬਣੀ ਹੋਈ ਹੈਗੀ। ਸਿਰਫ 1300 ਸਕੁਅਰ ਫੁੱਟ ਏਰੀਆ ਇਹ, ਸਿੰਗਲ ਪੋਰਸ਼ਨ ਹੈ। ਛੋਟੀ ਫੈਮਿਲੀ ਵਾਸਤੇ ਇੱਕ ਬਜਟ ਦਾ ਘਰ ਹੈ ਦੋਸਤੋ, ਬਹੁਤ ਵਧੀਆ ਬਜਟ ਦਾ, ਬਹੁਤ ਥੋੜ੍ਹੇ ਪੈਸਿਆਂ ਦੇ ਵਿੱਚ ਕੰਪਲੀਟ ਹੋਣ ਵਾਲਾ ਘਰ ਹੈ ਇਹ। ਆਹ ਵੇਖੋ, ਤੁਸੀਂ ਵੇਖ ਸਕਦੇ ਹੋ ਫਰੰਟ ਤੋਂ, ਤੇ ਟਾਇਲ ਵਗੈਰਾ ਲੱਗ ਚੁੱਕੀ ਹੈ, ਜੋੜੀਆਂ ਲੱਗ ਚੁੱਕੀਆਂ, ਬਿਲਕੁਲ ਕੰਪਲੀਟ ਹੈ ਕੋਠੀ। ਆਜੋ ਅੰਦਰ ਚੱਲਦੇ ਹਾਂ, ਅੰਦਰੋਂ ਵਿਖਾਉਣਾ। ਇਹ ਫਰੰਟ ਤੇ ਪੋਰਚ ਸੀਗਾ ਫਸਟ ਤੇ, ਤੇ ਅੰਦਰ ਇਹ ਲੋਬੀ ਆ ਗਈ। ਦੇਖੋ ਕਿੰਨੀ ਸੋਹਣੀ ਟਾਇਲ ਵਗੈਰਾ ਲੱਗੀ ਹੋਈ ਹੈ, ਕੰਪਲੀਟ ਹੈਗੀ। ਪੌੜੀਆਂ ਦੇ ਵਿੱਚ ਟਾਇਲ ਵਗੈਰਾ ਲਗਾ ਚੁੱਕੀ ਹੈਗੀ ਬਾਈ ਹੋਰੇ। ਤੇ ਬੈਕ ਸਾਈਡ ਤੇ ਦੇਖ ਸਕਦੇ ਹੋ ਤੁਸੀਂ, ਫਰੰਟ ਤੇ ਦੋ ਬੈੱਡਰੂਮ ਬਣੇ ਹੋਏ ਨੇ ਤੇ ਵਿਚਾਲੇ ਸਟੋਰ ਬਣਿਆ ਹੋਇਆ ਉਹਨਾਂ ਦੇ। ਤੇ ਇਹ ਕਾਫੀ ਖੁੱਲ੍ਹੀ ਲੋਬੀ ਬਣੀ ਹੋਈ ਹੈਗੀ। ਇੱਧਰ ਸਟੇਅਰਕੇਸ, ਪੌੜੀਆਂ ਚੜ੍ਹੀਆਂ ਹੋਈਆਂ ਨੇਗੀਆਂ। ਤੇ ਇੱਧਰ ਲੈਫਟ ਸਾਈਡ ਤੇ ਪੋਰਚ ਦੇ ਮੇਨ ਗੇਟ ਐਂਟਰ ਹੋਣ ਸਾਰ ਲੈਫਟ ਸਾਈਡ ਤੇ ਕਿਚਨ ਬਣਿਆ ਹੋਇਆ, ਜੋ ਕਿ 8 ਬਾਏ 10 ਸਕੁਅਰ ਫੁੱਟ ਦਾ ਕਿਚਨ ਹੈ ਇਹ, ਕਾਫੀ ਖੁੱਲ੍ਹਾ ਵਧੀਆ। ਤੇ ਇਸ ਦੇ ਕਾਰਨਰ ਵਿੰਡੋ ਲੱਗੀ ਹੋਈ ਹੈ, ਜੋ ਕਿ ਸਾਹਮਣੇ ਗੇਟ ਤੇ ਨਿਗਾਹ ਵੱਜਦੀ ਹੈਗੀ। ਤੇ ਰੌਸ਼ਨੀ ਵੀ ਦੋਸਤੋ ਕਾਫੀ ਪੈਂਦੀ ਹੈ, ਲਾਈਟ ਵਗੈਰਾ ਦੀ ਘੱਟ ਜ਼ਰੂਰਤ ਪੈਂਦੀ ਹੈ। ਤੇ ਉਸ ਦੇ ਨਾਲ ਹੀ ਕਿਚਨ ਦੇ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ ਹੈ। ਆ ਵੇਖ ਸਕਦੇ ਹੋ ਤੁਸੀਂ, ਇਹ ਡਰਾਇੰਗ ਰੂਮ ਤੇ ਕਿਚਨ ਫਰੰਟ ਵਾਲੀ ਵਾਲ ਤੇ ਫਰੰਟ ਤੇ ਆ ਗਏ। ਤੇ ਉਸ ਦੇ ਨਾਲ ਇੱਕ ਵਿਚਾਲ ਦੀ ਆ ਦੇਖੋ ਬਾਰ ਹੈ, ਵਿਹੜੇ ਦੇ ਵਿੱਚ ਜਾਂਦਾ ਇਹ, ਜੋ ਕਿ ਇੱਧਰ ਬਾਈ ਹੋਰਾਂ ਦਾ ਆਰਜੀ ਚੁੱਲ੍ਹਾ ਚੌਂਕਾ ਤੇ ਵਿਹੜਾ ਗਾ, ਜੋ ਕਿ ਛੋਟਾ ਬਾਰ ਰੱਖਿਆ ਹੋਇਆ ਇੱਧਰ। ਮੇਨ ਗੇਟ ਦੂਸਰੀ ਸਾਈਡ ਆਪਾਂ ਐਂਟਰ ਹੋਏ ਸੀਗੇ। ਤੇ ਇਸ ਦੇ ਨਾਲ ਹੀ ਗੇਟ ਦੇ ਦੇਖ ਸਕਦੇ ਹੋ ਤੁਸੀਂ ਵਾਸ਼ਰੂਮ ਬਣਿਆ ਹੋਇਆ ਹੈਗਾ, ਜੋ ਲੋਬੀ ਦੇ ਵਿੱਚ ਕਾਮਨ ਵਾਸ਼ਰੂਮ ਹੈਗਾ। ਤੇ ਬੈਕ ਸਾਈਡ ਤੇ ਜਿਹੜੇ ਬੈੱਡਰੂਮ ਬਣੇ ਹੋਏ ਨੇ, ਉਹਨਾਂ ਨਾਲ ਵਾਸ਼ਰੂਮ ਅਟੈਚ ਨਹੀਂ ਕੀਤਾ, ਸਿਰਫ ਇਹ ਕਾਮਨ ਇੱਕੋ ਹੀ ਵਾਸ਼ਰੂਮ ਰੱਖਿਆ ਹੋਇਆ ਲੋਬੀ ਦੇ ਵਿੱਚ। ਤੇ ਇੱਕ ਬੈੱਡਰੂਮ ਇਹ ਆ ਗਿਆ, ਜੋ ਕਿ 12 ਬਾਏ 12 ਸਕੁਅਰ ਫੁੱਟ ਦਾ। ਆਜੋ ਉਧਰ ਲੈ ਕੇ ਚੱਲਦੇ ਹਾਂ। ਇੱਕ ਦੂਸਰੀ ਸਾਈਡ ਤੇ ਬੈੱਡਰੂਮ ਆ ਗਿਆ ਰਾਈਟ ਸਾਈਡ ਤੇ, ਤੇ ਇਹ ਵਿਚਾਲੇ ਸਟੋਰ ਹੈਗਾ, ਜਿਸ ਦੇ ਵਿੱਚ ਕੱਪੜਾ ਲੀੜਾ ਪਿਆ ਸੀ ਬਾਈ ਹੋਰਾਂ ਦਾ, ਬੰਦ ਪਿਆ। ਤੇ ਇੱਧਰ ਰਾਈਟ ਸਾਈਡ ਤੇ ਇੱਕ ਬੈੱਡਰੂਮ, ਜੋ ਕਿ 12 ਬਾਏ 12 ਸਕੁਅਰ ਫੁੱਟ ਦਾ ਇਹ ਬੈੱਡਰੂਮ ਹੈਗਾ। ਆ ਵੇਖੋ, ਵਧੀਆ ਕਾਫੀ ਜਾਇਜ਼ ਜੇ ਸਾਈਜ਼ ਦੇ ਕਮਰੇ ਨੇ ਦੋਸਤੋ, ਬਹੁਤ ਵਧੀਆ ਬੱਤ ਦੇ ਕਮਰੇ ਨੇਗੇ, ਬਾਹਲੇ ਵੱਡੇ ਵੀ ਨਹੀਂ ਹੈਗੇਗੇ ਤੇ ਬਾਹਲੇ ਛੋਟੇ ਵੀ ਹੈ ਨਹੀਂਗੇ ਕਮਰੇ, ਬਹੁਤ ਹੁੰਦਾ ਸਾਈਜ਼ 12 ਬਾਏ 12 ਤੇ 1300 ਸਕੁਅਰ ਫੁੱਟ ਵੀ ਕਾਫੀ ਹੋ ਜਾਂਦਾ ਨੀਚੇ। ਸਿੰਗਲ ਪੋਰਸ਼ਨ ਹਾਊਸ ਹੈ ਇਹ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇਸ ਕੋਠੀ ਦੇ ਉੱਪਰ ਹੁਣ ਤੱਕ 15 ਲੱਖ ਰੁਪਈਆ ਖਰਚਾ ਆਇਆ ਹੈਗਾ, ਵਿੱਚੇ ਟਾਇਲ ਵਗੈਰਾ ਲੱਗ ਕੇ ਤੇ ਜੋੜੀਆਂ ਦਾ ਕੰਮ ਵੀ ਹੋ ਚੁੱਕਿਆ, ਤੁਸੀਂ ਵੇਖਿਆ। ਬਹੁਤ ਸੋਹਣਾ ਕੰਮ ਕੀਤਾ ਹੋਇਆ ਸਾਰਾ, ਕੋਈ ਮਾੜਾ ਕੰਮ ਨਹੀਂ ਕੀਤਾ ਹੋਇਆ। ਬਹੁਤ ਸੋਹਣੀ ਟਾਇਲ ਵਗੈਰਾ ਲੱਗੀ ਹੋਈ ਹੈ ਤੇ ਜੋੜੀਆਂ ਬਹੁਤ ਸਖਤ ਲੱਗੀਆਂ ਹੋਈਆਂ ਨੇਗੀਆਂ। ਸੋ 15 ਲੱਖ ਰੁਪਈਆ ਖਰਚਾ ਆਇਆ ਇਸ ਕੋਠੀ ਤੇ, ਤੇ 37 ਬਾਏ 37 ਦਾ ਇਹ ਪਲਾਟ ਹੈਗਾ, ਚੌਰਸ ਪਲਾਟ ਹੈਗਾ ਇਹ ਦੋਸਤੋ। ਜੇਕਰ ਉੱਪਰ ਵੀ ਘਰ ਮਕਾਨ ਬਣਾਉਣਾ ਹੋਇਆ ਬਾਈ ਨੇ ਤਾਂ ਬਾਅਦ ਚ ਬਣਾ ਸਕਦਾ, ਨਕਸ਼ਾ ਇਹਨਾਂ ਕੋਲ ਪਿਆ ਹੈ। ਧੰਨਵਾਦ ਜੀ।